ਵੱਲੋਂ ਸਰਕਾਰੀ ਸਕੂਲਾਂ ਲਈ ਵੱਡਾ ਕਦਮ ਚੁੱਕਿਆ ਗਿਆ ਹੈ। ਪ੍ਰਾਇਮਰੀ ਸਕੂਲ ਦੇ ਅਧਿਆਪਕ ਫਿਨਲੈਂਡ ਦੇ ਵਿੱਚ ਟ੍ਰੇਨਿੰਗ ਲੈਣ ਲਈ ਜਾਣਗੇ। 72 ਅਧਿਆਪਕਾਂ ਦੀ ਇਹ ਜਿਹੜੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ ਤੇ ਹੁਣ ਇਹ ਅਧਿਆਪਕ ਜਿਹੜੇ ਉਹ ਟ੍ਰੇਨਿੰਗ ਲੈਣ ਲਈ ਫਿਨਲੈਂਡ ਦੇ ਵਿੱਚ ਜਾਣਗੇ, ਉੱਥੇ ਟ੍ਰੇਨਿੰਗ ਲੈਣਗੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਵਨੀਤ ਜੀ। ਵਨੀਤ, ਇਹ ਅਧਿਆਪਕ ਜਿਹੜੇ ਆ ਹੁਣ ਟ੍ਰੇਨਿੰਗ ਲੈਣ ਲਈ ਫਿਨਲੈਂਡ ਜਾਣਗੇ ਤੇ ਉੱਥੋਂ ਟ੍ਰੇਨਿੰਗ ਲੈ ਕੇ ਇੱਥੇ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਪੜ੍ਹਾ ਕੇ ਇੱਕ ਵਧੀਆ ਤੇ ਸਹੀ ਢੰਗ ਦੇ ਨਾਲ ਇੱਕ ਬੱਚਿਆਂ ਦਾ ਜੀਵਨ ਜਿਹੜਾ ਉਹ ਕਰਨਗੇ।
ਬਿਲਕੁਲ ਭਾਵਨਾ, ਦੇਖੋ ਜਿਸ ਢੰਗ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਉਹ ਲਗਾਤਾਰ ਸਿੱਖਿਆ ਦੇ ਮਿਆਰ ਨੂੰ ਉੱਪਰ ਚੱਕਣ ਲਈ ਇਸ ਤਰ੍ਹਾਂ ਦੇ ਉਪਰਾਲੇ ਕਰਦੀ ਨਜ਼ਰ ਆ ਰਹੀ ਹੈ ਕਿ ਬਾਹਰਲੇ ਮੁਲਕਾਂ ਦੇ ਵਿੱਚ ਜਿਨ੍ਹਾਂ ਦਾ ਐਜੂਕੇਸ਼ਨ ਸਿਸਟਮ ਕਾਫੀ ਬਿਹਤਰ ਹੈ, ਉੱਥੇ ਪੰਜਾਬ ਦੇ ਜਿਹੜੇ ਟੀਚਰ ਨੇ, ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਨੂੰ ਭੇਜਿਆ ਜਾਂਦਾ ਹੈ, ਉਹਨਾਂ ਨੂੰ ਟ੍ਰੇਨਿੰਗ ਦਵਾਈ ਜਾਂਦੀ ਹੈ ਔਰ ਉਸ ਟ੍ਰੇਨਿੰਗ ਤੋਂ ਬਾਅਦ ਉਹ ਅਧਿਆਪਕ ਜਿਹੜੇ ਨੇ, ਉਹ ਪ੍ਰਿੰਸੀਪਲ ਜਿਹੜੇ ਨੇ, ਪੰਜਾਬ ਦੇ ਸਕੂਲਾਂ ਦੇ ਵਿੱਚ ਉਸੀ ਸਿੱਖਿਆ ਮਾਡਲ ਨੂੰ ਲਾਗੂ ਕਰਦੇ ਨੇ ਜਿਹੜੇ ਬਾਹਰ ਦੇ ਮੁਲਕਾਂ ਦੇ ਵਿੱਚ ਲਾਗੂ ਹੋ ਚੁੱਕੇ ਨੇ। ਹੁਣ ਵੀ ਜਿਹੜੀ ਸਾਡੇ ਕੋਲ ਜਾਣਕਾਰੀ ਹੈ, ਜਿਹੜੀ ਹਰਜੋਤ ਬੈਂਸ ਨੇ ਦੱਸੀ ਹੈ ਜਾਣਕਾਰੀ ਕਿ ਫਿਨਲੈਂਡ ਲਈ ਜਿਹੜੇ 72 ਟੀਚਰਾਂ ਦੀ ਜਾਣ ਦੀ ਪ੍ਰਕਿਰਿਆ ਸੀ, ਉਹ ਮੁਕੰਮਲ ਹੋ ਚੁੱਕੀ ਹੈ। ਫਿਨਲੈਂਡ ਦੀ ਜਿਹੜੀ ਯੂਨੀਵਰਸਿਟੀ ਹੈ, ਉੱਥੇ ਟੀਚਰ ਜਾਣਗੇ, ਉੱਥੇ ਟ੍ਰੇਨਿੰਗ ਲੈਣਗੇ ਔਰ ਉਸ ਤੋਂ ਬਾਅਦ ਆਹੀ ਦਿੱਤੀ ਹੋਈ ਟ੍ਰੇਨਿੰਗ ਜਿਹੜੀ ਹੈ ਪੰਜਾਬ ਦੇ ਸਕੂਲਾਂ ਦੇ ਵਿੱਚ ਇਹ ਬੱਚਿਆਂ ਨੂੰ ਆ ਕੇ ਸਿਖਾਉਣਗੇ, ਕਿਉਂਕਿ ਸਿੱਧੇ ਤੌਰ ਤੇ ਤਕਰੀਬਨ ਤਕਰੀਬਨ 600 ਤੋਂ ਵੱਧ ਜਿਹੜੇ ਅਧਿਆਪਕ ਨੇ, ਉਹਨਾਂ ਨੇ ਫਿਨਲੈਂਡ ਲਈ ਜਿਹੜੀ ਟ੍ਰੇਨਿੰਗ ਹੋਣ ਵਾਲੀ ਸੀ ਉਸ ਲਈ ਅਪਲਾਈ ਕੀਤਾ ਸੀ, ਜਿਸ ਦੇ ਵਿੱਚ 72 ਜਿਹੜੇ ਟੀਚਰ ਨੇ, ਜਿਹੜੇ ਅਧਿਆਪਕ ਨੇ, ਉਹਨਾਂ ਨੂੰ ਫਾਈਨਲ ਕੀਤਾ ਗਿਆ। ਉਹਨਾਂ ਦੀ ਚੋਣ ਪ੍ਰਕਿਰਿਆ ਜਿਹੜੀ ਹੈ ਉਹ ਲਗਭਗ ਮੁਕੰਮਲ ਹੋ ਚੁੱਕੀ ਹੈ ਔਰ ਹੁਣ ਇੱਕ ਡੇਟ ਫਾਈਨਲ ਕੀਤੀ ਜਾਏਗੀ। ਉਸੇ ਡੇਟ ਦੇ ਅਨੁਸਾਰ 72 ਅਧਿਆਪਕ ਜਿਹੜੇ ਨੇ ਹੁਣ ਫਿਨਲੈਂਡ ਜਾਂਦੇ ਹੋਏ ਨਜ਼ਰ ਆਉਣਗੇ ਔਰ ਉੱਥੇ ਜਿਹੜੀ ਉੱਚ ਸਿੱਖਿਆ ਉਸ ਨੂੰ ਹਾਸਲ ਕਰਕੇ ਪੰਜਾਬ ਦੇ ਸਕੂਲਾਂ ਦੇ ਵਿੱਚ ਉਹ ਉੱਚ ਸਿੱਖਿਆ ਨੂੰ ਪੜ੍ਹਾਉਂਦੇ ਹੋਏ ਵੀ ਅਧਿਆਪਕ ਜਿਹੜੇ ਨੇ ਨਜ਼ਰ ਆਉਣਗੇ। ਔਰ ਪਿਛਲੇ ਕਾਫੀ ਸਮਾਂ ਤੋਂ ਇਸ ਤਰ੍ਹਾਂ ਦਾ ਜਿਹੜਾ ਇੱਕ ਮਾਹੌਲ ਹੈ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਸਰਕਾਰ ਦੀ ਤਰਫੋਂ ਆਪਣੇ ਖਰਚੇ ਦੇ ਉੱਪਰ ਅਧਿਆਪਕਾਂ ਨੂੰ ਵਿਦੇਸ਼ ਭੇਜਿਆ ਜਾਂਦਾ ਹੈ, ਉੱਥੇ ਉਹਨਾਂ ਨੂੰ ਬਿਹਤਰ ਟ੍ਰੇਨਿੰਗ ਦਵਾਈ ਜਾਂਦੀ ਹੈ ਔਰ ਉਸ ਤੋਂ ਬਾਅਦ ਉਸ ਟ੍ਰੇਨਿੰਗ ਨੂੰ ਪੰਜਾਬ ਦੇ ਵਿੱਚ ਭਿੰਨ ਭਿੰਨ ਤਰੀਕੇ ਦੇ ਨਾਲ ਲਾਗੂ ਕੀਤਾ ਜਾਂਦਾ ਹੈ। ਸਿੱਧੇ ਤੌਰ ਤੇ ਕੋਸ਼ਿਸ਼ ਇਸ ਕਰਕੇ ਹੈ ਕਿ ਪੰਜਾਬ ਦੇ ਵਿੱਚ ਸਕੂਲਾਂ ਦਾ ਜਿਹੜਾ ਸਰਕਾਰੀ ਸਕੂਲਾਂ ਦਾ ਸਿਸਟਮ ਹੈ ਉਸ ਨੂੰ ਸੁਧਾਰਿਆ ਜਾਏ, ਟੀਚਰਾਂ ਨੂੰ ਬਿਹਤਰ ਸਿੱਖਿਆ ਦਵਾਈ ਜਾਏ ਔਰ ਇਸੇ ਸਿੱਖਿਆ ਦੇ ਆਧਾਰ ਤੇ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ ਨੇ ਉਹਨਾਂ ਨੂੰ ਇੱਕ ਬਿਹਤਰ ਇਨਫਰਾਸਟ੍ਰਕਚਰ ਦੇ ਨਾਲ ਨਾਲ ਬਿਹਤਰ ਤਕਨੀਕ ਤੇ ਬਿਹਤਰ ਸਿੱਖਿਆ ਜਿਹੜੀ ਹੈ ਉਹ ਉਪਲਬਧ ਕਰਾਈ ਜਾਏ, ਤਾਂ ਕਿ ਉਹ ਬੱਚੇ ਜਿਹੜੇ ਨੇ ਇੱਥੇ ਸਿੱਖਿਆ ਹਾਸਲ ਕਰਕੇ ਆਪਣਾ ਭਵਿੱਖ ਜਿਹੜਾ ਉਹ ਉਜਵਲ ਕਰ ਸਕਣ। ਤੇ ਉਸੇ ਦੇ ਅੰਤਰਗਤ ਹੁਣ 72 ਅਧਿਆਪਕਾਂ ਦਾ ਇੱਕ ਹੋਰ ਜਿਹੜਾ ਕਹਿ ਸਕਦੇ ਹਾਂ ਕਿ ਕਾਫਲਾ ਉਹ ਹੁਣ ਸਿੱਧੇ ਤੌਰ ਤੇ ਫਿਨਲੈਂਡ ਜਾਂਦਾ ਨਜ਼ਰ ਆਏਗਾ। ਦੇਖਣ ਵਾਲੀ ਗੱਲ ਰਹੇਗੀ ਕਿ ਕਦੋਂ ਇਹਨਾਂ ਨੂੰ ਪੰਜਾਬ ਤੋਂ ਫਿਨਲੈਂਡ ਲਈ ਰਵਾਨਾ ਕੀਤਾ ਜਾਂਦਾ ਹੈ। ਜੀ।
ਧੰਨਵਾਦ ਵਨੀਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਵਨੀਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਪੰਜਾਬ ਦੇ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਅਧਿਆਪਕਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ Training ਮੁਹੱਈਆ ਕਰਵਾਉਣ ਲਈ ਫਿਨਲੈਂਡ ਦੀ ਯੂਨੀਵਰਸਿਟੀ ਆਫ ਤੁਰਕੂ ਵਿਖੇ ਭੇਜੇ ਜਾਣ ਵਾਲੇ 72 ਅਧਿਆਪਕਾਂ ਦੀ ਚੋਣ ਪ੍ਰਕਿਰਿਆ ਜਿਹੜੀ ਆ ਮੁਕੰਮਲ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਦੇ ਸਕੂਲ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਕਿ ਪ੍ਰਾਇਮਰੀ ਸਕੂਲ ਦੇ ਅਧਿਆਪਕਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ Training ਮੁਹੱਈਆ ਕਰਵਾਉਣ ਦਾ ਫੈਸਲਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ। ਜਿਨ੍ਹਾਂ ਪ੍ਰਾਇਮਰੀ ਅਧਿਆਪਕਾਂ ਦੀ ਇਸ Training ਲਈ ਚੋਣ ਹੋਈ ਹੈ ਤੇ ਉਹ 3 ਹਫ਼ਤਿਆਂ ਦੀ Training ਯੂਨੀਵਰਸਿਟੀ ਆਫ ਤੁਰਕੂ ਵਿਖੇ ਹਾਸਿਲ ਕਰਨਗੇ, ਜਿਸ ਤੋਂ ਬਾਅਦ ਉਹ ਆ ਕੇ ਇੱਥੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਇੱਕ ਬਿਹਤਰ ਸਿੱਖਿਆ ਦੇ ਸਕਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਹਾਂ ਭਾਵਨਾ। Punjab ਸਰਕਾਰ ਦੇ ਵੱਲੋਂ ਸਰਕਾਰੀ ਸਕੂਲਾਂ ਲਈ ਵੱਡਾ ਕਦਮ ਚੁੱਕਿਆ ਗਿਆ ਹੈ। ਪ੍ਰਾਇਮਰੀ ਸਕੂਲ ਦੇ ਅਧਿਆਪਕ ਫਿਨਲੈਂਡ ਦੇ ਵਿੱਚ Training ਲੈਣ ਲਈ ਜਾਣਗੇ। 72 ਅਧਿਆਪਕਾਂ ਦੀ ਇਹ ਜਿਹੜੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ ਤੇ ਹੁਣ ਇਹ ਅਧਿਆਪਕ ਜਿਹੜੇ ਉਹ Training ਲੈਣ ਲਈ ਫਿਨਲੈਂਡ ਦੇ ਵਿੱਚ ਜਾਣਗੇ, ਉੱਥੇ Training ਲੈਣਗੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਵਨੀਤ ਜੀ। ਵਨੀਤ, ਇਹ ਅਧਿਆਪਕ ਜਿਹੜੇ ਆ ਹੁਣ Training ਲੈਣ ਲਈ ਫਿਨਲੈਂਡ ਜਾਣਗੇ ਤੇ ਉੱਥੋਂ Training ਲੈ ਕੇ ਇੱਥੇ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਪੜ੍ਹਾ ਕੇ ਇੱਕ ਵਧੀਆ ਤੇ ਸਹੀ ਢੰਗ ਦੇ ਨਾਲ ਇੱਕ ਬੱਚਿਆਂ ਦਾ ਜੀਵਨ ਜਿਹੜਾ ਉਹ ਕਰਨਗੇ।
ਬਿਲਕੁਲ ਭਾਵਨਾ, ਦੇਖੋ ਜਿਸ ਢੰਗ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹ ਲਗਾਤਾਰ ਸਿੱਖਿਆ ਦੇ ਮਿਆਰ ਨੂੰ ਉੱਪਰ ਚੱਕਣ ਲਈ ਇਸ ਤਰ੍ਹਾਂ ਦੇ ਉਪਰਾਲੇ ਕਰਦੀ ਨਜ਼ਰ ਆ ਰਹੀ ਹੈ ਕਿ ਬਾਹਰਲੇ ਮੁਲਕਾਂ ਦੇ ਵਿੱਚ ਜਿਨ੍ਹਾਂ ਦਾ Education ਸਿਸਟਮ ਕਾਫੀ ਬਿਹਤਰ ਹੈ, ਉੱਥੇ ਪੰਜਾਬ ਦੇ ਜਿਹੜੇ ਟੀਚਰ ਨੇ, ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਨੂੰ ਭੇਜਿਆ ਜਾਂਦਾ ਹੈ, ਉਹਨਾਂ ਨੂੰ Training ਦਵਾਈ ਜਾਂਦੀ ਹੈ ਔਰ ਉਸ Training ਤੋਂ ਬਾਅਦ ਉਹ ਅਧਿਆਪਕ ਜਿਹੜੇ ਨੇ, ਉਹ ਪ੍ਰਿੰਸੀਪਲ ਜਿਹੜੇ ਨੇ, ਪੰਜਾਬ ਦੇ ਸਕੂਲਾਂ ਦੇ ਵਿੱਚ ਉਸੀ ਸਿੱਖਿਆ ਮਾਡਲ ਨੂੰ ਲਾਗੂ ਕਰਦੇ ਨੇ ਜਿਹੜੇ ਬਾਹਰ ਦੇ ਮੁਲਕਾਂ ਦੇ ਵਿੱਚ ਲਾਗੂ ਹੋ ਚੁੱਕੇ ਨੇ। ਹੁਣ ਵੀ ਜਿਹੜੀ ਸਾਡੇ ਕੋਲ ਜਾਣਕਾਰੀ ਹੈ, ਜਿਹੜੀ ਹਰਜੋਤ ਬੈਂਸ ਨੇ ਦੱਸੀ ਹੈ ਜਾਣਕਾਰੀ ਕਿ ਫਿਨਲੈਂਡ ਲਈ ਜਿਹੜੇ 72 ਟੀਚਰਾਂ ਦੀ ਜਾਣ ਦੀ ਪ੍ਰਕਿਰਿਆ ਸੀ ਉਹ ਮੁਕੰਮਲ ਹੋ ਚੁੱਕੀ ਹੈ। ਫਿਨਲੈਂਡ ਦੀ ਜਿਹੜੀ ਯੂਨੀਵਰਸਿਟੀ ਹੈ ਉੱਥੇ ਟੀਚਰ ਜਾਣਗੇ, ਉੱਥੇ Training ਲੈਣਗੇ ਔਰ ਉਸ ਤੋਂ ਬਾਅਦ ਆਹੀ ਦਿੱਤੀ ਹੋਈ Training ਜਿਹੜੀ ਹੈ ਪੰਜਾਬ ਦੇ ਸਕੂਲਾਂ ਦੇ ਵਿੱਚ ਇਹ ਬੱਚਿਆਂ ਨੂੰ ਆ ਕੇ ਸਿਖਾਉਣਗੇ, ਕਿਉਂਕਿ ਸਿੱਧੇ ਤੌਰ ਤੇ ਤਕਰੀਬਨ ਤਕਰੀਬਨ 600 ਤੋਂ ਵੱਧ ਜਿਹੜੇ ਅਧਿਆਪਕ ਨੇ ਉਹਨਾਂ ਨੇ ਫਿਨਲੈਂਡ ਲਈ ਜਿਹੜੀ Training ਹੋਣ ਵਾਲੀ ਸੀ ਉਸ ਲਈ ਅਪਲਾਈ ਕੀਤਾ ਸੀ, ਜਿਸ ਦੇ ਵਿੱਚ 72 ਜਿਹੜੇ ਟੀਚਰ ਨੇ, ਜਿਹੜੇ ਅਧਿਆਪਕ ਨੇ, ਉਹਨਾਂ ਨੂੰ ਫਾਈਨਲ ਕੀਤਾ ਗਿਆ। ਉਹਨਾਂ ਦੀ ਚੋਣ ਪ੍ਰਕਿਰਿਆ ਜਿਹੜੀ ਹੈ ਉਹ ਲਗਭਗ ਮੁਕੰਮਲ ਹੋ ਚੁੱਕੀ ਹੈ ਔਰ ਹੁਣ ਇੱਕ ਡੇਟ ਫਾਈਨਲ ਕੀਤੀ ਜਾਏਗੀ। ਉਸੇ ਡੇਟ ਦੇ ਅਨੁਸਾਰ 72 ਅਧਿਆਪਕ ਜਿਹੜੇ ਨੇ ਹੁਣ ਫਿਨਲੈਂਡ ਜਾਂਦੇ ਹੋਏ ਨਜ਼ਰ ਆਉਣਗੇ ਔਰ ਉੱਥੇ ਜਿਹੜੀ ਉੱਚ ਸਿੱਖਿਆ ਉਸ ਨੂੰ ਹਾਸਲ ਕਰਕੇ ਪੰਜਾਬ ਦੇ ਸਕੂਲਾਂ ਦੇ ਵਿੱਚ ਉੱਚ ਸਿੱਖਿਆ ਨੂੰ ਪੜ੍ਹਾਉਂਦੇ ਹੋਏ ਵੀ ਅਧਿਆਪਕ ਜਿਹੜੇ ਨੇ ਨਜ਼ਰ ਆਉਣਗੇ। ਔਰ ਪਿਛਲੇ ਕਾਫੀ ਸਮਾਂ ਤੋਂ ਇਸ ਤਰ੍ਹਾਂ ਦਾ ਜਿਹੜਾ ਇੱਕ ਮਾਹੌਲ ਹੈ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ।
ਜਿੱਥੇ ਸਰਕਾਰ ਦੀ ਤਰਫੋਂ ਆਪਣੇ ਖਰਚੇ ਦੇ ਉੱਪਰ ਅਧਿਆਪਕਾਂ ਨੂੰ ਵਿਦੇਸ਼ ਭੇਜਿਆ ਜਾਂਦਾ ਹੈ, ਉੱਥੇ ਉਹਨਾਂ ਨੂੰ ਬਿਹਤਰ Training ਦਵਾਈ ਜਾਂਦੀ ਹੈ ਔਰ ਉਸ ਤੋਂ ਬਾਅਦ ਉਸ Training ਨੂੰ ਪੰਜਾਬ ਦੇ ਵਿੱਚ ਭਿੰਨ ਭਿੰਨ ਤਰੀਕੇ ਦੇ ਨਾਲ ਲਾਗੂ ਕੀਤਾ ਜਾਂਦਾ ਹੈ। ਸਿੱਧੇ ਤੌਰ ਤੇ ਕੋਸ਼ਿਸ਼ ਇਸ ਕਰਕੇ ਹੈ ਕਿ ਪੰਜਾਬ ਦੇ ਵਿੱਚ ਸਕੂਲਾਂ ਦਾ ਜਿਹੜਾ ਸਰਕਾਰੀ ਸਕੂਲਾਂ ਦਾ ਸਿਸਟਮ ਹੈ ਉਸ ਨੂੰ ਸੁਧਾਰਿਆ ਜਾਏ, ਟੀਚਰਾਂ ਨੂੰ ਬਿਹਤਰ ਸਿੱਖਿਆ ਦਵਾਈ ਜਾਏ ਔਰ ਇਸੇ ਸਿੱਖਿਆ ਦੇ ਆਧਾਰ ਤੇ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ ਨੇ ਉਹਨਾਂ ਨੂੰ ਇੱਕ ਬਿਹਤਰ ਇਨਫਰਾਸਟ੍ਰਕਚਰ ਦੇ ਨਾਲ ਨਾਲ ਬਿਹਤਰ ਤਕਨੀਕ ਤੇ ਬਿਹਤਰ ਸਿੱਖਿਆ ਜਿਹੜੀ ਹੈ ਉਹ ਉਪਲਬਧ ਕਰਾਈ ਜਾਏ, ਤਾਂ ਕਿ ਉਹ ਬੱਚੇ ਜਿਹੜੇ ਨੇ ਇੱਥੇ ਸਿੱਖਿਆ ਹਾਸਲ ਕਰਕੇ ਆਪਣਾ ਭਵਿੱਖ ਜਿਹੜਾ ਉਹ ਉਜਵਲ ਕਰ ਸਕਣ। ਤੇ ਉਸੇ ਦੇ ਅੰਤਰਗਤ ਹੁਣ 72 ਅਧਿਆਪਕਾਂ ਦਾ ਇੱਕ ਹੋਰ ਜਿਹੜਾ ਕਹਿ ਸਕਦੇ ਹਾਂ ਕਿ ਕਾਫਲਾ ਉਹ ਹੁਣ ਸਿੱਧੇ ਤੌਰ ਤੇ ਫਿਨਲੈਂਡ ਜਾਂਦਾ ਨਜ਼ਰ ਆਏਗਾ। ਦੇਖਣ ਵਾਲੀ ਗੱਲ ਰਹੇਗੀ ਕਿ ਕਦੋਂ ਇਹਨਾਂ ਨੂੰ ਪੰਜਾਬ ਤੋਂ ਫਿਨਲੈਂਡ ਲਈ ਰਵਾਨਾ ਕੀਤਾ ਜਾਂਦਾ ਹੈ। ਜੀ।
ਧੰਨਵਾਦ ਵਨੀਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਸੀ ਮੇਰੇ ਸਹਿਯੋਗੀ ਵਨੀਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਪੰਜਾਬ ਦੇ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਅਧਿਆਪਕਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ Training ਮੁਹੱਈਆ ਕਰਵਾਉਣ ਲਈ ਫਿਨਲੈਂਡ ਦੀ ਯੂਨੀਵਰਸਿਟੀ ਆਫ ਤੁਰਕੂ ਵਿਖੇ ਭੇਜੇ ਜਾਣ ਵਾਲੇ 72 ਅਧਿਆਪਕਾਂ ਦੀ ਚੋਣ ਪ੍ਰਕਿਰਿਆ ਜਿਹੜੀ ਆ ਮੁਕੰਮਲ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਦੇ ਸਕੂਲ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਕਿ ਪ੍ਰਾਇਮਰੀ ਸਕੂਲ ਦੇ ਅਧਿਆਪਕਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ Training ਮੁਹੱਈਆ ਕਰਵਾਉਣ ਦਾ ਫੈਸਲਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ। ਜਿਨ੍ਹਾਂ ਪ੍ਰਾਇਮਰੀ ਅਧਿਆਪਕਾਂ ਦੀ ਇਸ Training ਲਈ ਚੋਣ ਹੋਈ ਹੈ ਤੇ ਉਹ 3 ਹਫ਼ਤਿਆਂ ਦੀ Training ਯੂਨੀਵਰਸਿਟੀ ਆਫ ਤੁਰਕੂ ਵਿਖੇ ਹਾਸਿਲ ਕਰਨਗੇ, ਜਿਸ ਤੋਂ ਬਾਅਦ ਉਹ ਆ ਕੇ ਇੱਥੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਇੱਕ ਬਿਹਤਰ ਸਿੱਖਿਆ ਦੇ ਸਕਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਹਾਂ ਭਾਵਨਾ। Punjab ਸਰਕਾਰ ਦੇ ਵੱਲੋਂ ਸਰਕਾਰੀ ਸਕੂਲਾਂ ਲਈ ਵੱਡਾ ਕਦਮ ਚੁੱਕਿਆ ਗਿਆ ਹੈ। ਪ੍ਰਾਇਮਰੀ ਸਕੂਲ ਦੇ ਅਧਿਆਪਕ ਫਿਨਲੈਂਡ ਦੇ ਵਿੱਚ Training ਲੈਣ ਲਈ ਜਾਣਗੇ। 72 ਅਧਿਆਪਕਾਂ ਦੀ ਇਹ ਜਿਹੜੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ ਤੇ ਹੁਣ ਇਹ ਅਧਿਆਪਕ ਜਿਹੜੇ ਉਹ Training ਲੈਣ ਲਈ ਫਿਨਲੈਂਡ ਦੇ ਵਿੱਚ ਜਾਣਗੇ, ਉੱਥੇ Training ਲੈਣਗੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਵਨੀਤ ਜੀ। ਵਨੀਤ, ਇਹ ਅਧਿਆਪਕ ਜਿਹੜੇ ਆ ਹੁਣ Training ਲੈਣ ਲਈ ਫਿਨਲੈਂਡ ਜਾਣਗੇ ਤੇ ਉੱਥੋਂ Training ਲੈ ਕੇ ਇੱਥੇ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਪੜ੍ਹਾ ਕੇ ਇੱਕ ਵਧੀਆ ਤੇ ਸਹੀ ਢੰਗ ਦੇ ਨਾਲ ਇੱਕ ਬੱਚਿਆਂ ਦਾ ਜੀਵਨ ਜਿਹੜਾ ਉਹ ਕਰਨਗੇ।
ਬਿਲਕੁਲ ਭਾਵਨਾ, ਦੇਖੋ ਜਿਸ ਢੰਗ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹ ਲਗਾਤਾਰ ਸਿੱਖਿਆ ਦੇ ਮਿਆਰ ਨੂੰ ਉੱਪਰ ਚੱਕਣ ਲਈ ਇਸ ਤਰ੍ਹਾਂ ਦੇ ਉਪਰਾਲੇ ਕਰਦੀ ਨਜ਼ਰ ਆ ਰਹੀ ਹੈ ਕਿ ਬਾਹਰਲੇ ਮੁਲਕਾਂ ਦੇ ਵਿੱਚ ਜਿਨ੍ਹਾਂ ਦਾ Education ਸਿਸਟਮ ਕਾਫੀ ਬਿਹਤਰ ਹੈ, ਉੱਥੇ ਪੰਜਾਬ ਦੇ ਜਿਹੜੇ ਟੀਚਰ ਨੇ, ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਨੂੰ ਭੇਜਿਆ ਜਾਂਦਾ ਹੈ, ਉਹਨਾਂ ਨੂੰ Training ਦਵਾਈ ਜਾਂਦੀ ਹੈ ਔਰ ਉਸ Training ਤੋਂ ਬਾਅਦ ਉਹ ਅਧਿਆਪਕ ਜਿਹੜੇ ਨੇ, ਉਹ ਪ੍ਰਿੰਸੀਪਲ ਜਿਹੜੇ ਨੇ, ਪੰਜਾਬ ਦੇ ਸਕੂਲਾਂ ਦੇ ਵਿੱਚ ਉਸੀ ਸਿੱਖਿਆ ਮਾਡਲ ਨੂੰ ਲਾਗੂ ਕਰਦੇ ਨੇ ਜਿਹੜੇ ਬਾਹਰ ਦੇ ਮੁਲਕਾਂ ਦੇ ਵਿੱਚ ਲਾਗੂ ਹੋ ਚੁੱਕੇ ਨੇ। ਹੁਣ ਵੀ ਜਿਹੜੀ ਸਾਡੇ ਕੋਲ ਜਾਣਕਾਰੀ ਹੈ, ਜਿਹੜੀ ਹਰਜੋਤ ਬੈਂਸ ਨੇ ਦੱਸੀ ਹੈ ਜਾਣਕਾਰੀ, ਕਿ ਫਿਨਲੈਂਡ ਲਈ ਜਿਹੜੇ 72 ਟੀਚਰਾਂ ਦੀ ਜਾਣ ਦੀ ਪ੍ਰਕਿਰਿਆ ਸੀ, ਉਹ ਮੁਕੰਮਲ ਹੋ ਚੁੱਕੀ ਹੈ। ਫਿਨਲੈਂਡ ਦੀ ਜਿਹੜੀ ਯੂਨੀਵਰਸਿਟੀ ਹੈ, ਉੱਥੇ ਟੀਚਰ ਜਾਣਗੇ, ਉੱਥੇ Training ਲੈਣਗੇ ਔਰ ਉਸ ਤੋਂ ਬਾਅਦ ਆਹੀ ਦਿੱਤੀ ਹੋਈ Training ਜਿਹੜੀ ਹੈ ਪੰਜਾਬ ਦੇ ਸਕੂਲਾਂ ਦੇ ਵਿੱਚ ਇਹ ਬੱਚਿਆਂ ਨੂੰ ਆ ਕੇ ਸਿਖਾਉਣਗੇ, ਕਿਉਂਕਿ ਸਿੱਧੇ ਤੌਰ ਤੇ ਤਕਰੀਬਨ ਤਕਰੀਬਨ 600 ਤੋਂ ਵੱਧ ਜਿਹੜੇ ਅਧਿਆਪਕ ਨੇ, ਉਹਨਾਂ ਨੇ ਫਿਨਲੈਂਡ ਲਈ ਜਿਹੜੀ Training ਹੋਣ ਵਾਲੀ ਸੀ ਉਸ ਲਈ ਅਪਲਾਈ ਕੀਤਾ ਸੀ, ਜਿਸ ਦੇ ਵਿੱਚ 72 ਜਿਹੜੇ ਟੀਚਰ ਨੇ, ਜਿਹੜੇ ਅਧਿਆਪਕ ਨੇ, ਉਹਨਾਂ ਨੂੰ ਫਾਈਨਲ ਕੀਤਾ ਗਿਆ। ਉਹਨਾਂ ਦੀ ਚੋਣ ਪ੍ਰਕਿਰਿਆ ਜਿਹੜੀ ਹੈ ਉਹ ਲਗਭਗ ਮੁਕੰਮਲ ਹੋ ਚੁੱਕੀ ਹੈ ਔਰ ਹੁਣ ਇੱਕ ਡੇਟ ਫਾਈਨਲ ਕੀਤੀ ਜਾਏਗੀ। ਉਸੇ ਡੇਟ ਦੇ ਅਨੁਸਾਰ 72 ਅਧਿਆਪਕ ਜਿਹੜੇ ਨੇ ਹੁਣ ਫਿਨਲੈਂਡ ਜਾਂਦੇ ਹੋਏ ਨਜ਼ਰ ਆਉਣਗੇ ਔਰ ਉੱਥੇ ਜਿਹੜੀ ਉੱਚ ਸਿੱਖਿਆ ਉਸ ਨੂੰ ਹਾਸਲ ਕਰਕੇ ਪੰਜਾਬ ਦੇ ਸਕੂਲਾਂ ਦੇ ਵਿੱਚ ਉੱਚ ਸਿੱਖਿਆ ਨੂੰ ਪੜ੍ਹਾਉਂਦੇ ਹੋਏ ਵੀ ਅਧਿਆਪਕ ਜਿਹੜੇ ਨੇ ਨਜ਼ਰ ਆਉਣਗੇ। ਔਰ ਪਿਛਲੇ ਕਾਫੀ ਸਮਾਂ ਤੋਂ ਇਸ ਤਰ੍ਹਾਂ ਦਾ ਜਿਹੜਾ ਇੱਕ ਮਾਹੌਲ ਹੈ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਸਰਕਾਰ ਦੀ ਤਰਫੋਂ ਆਪਣੇ ਖਰਚੇ ਦੇ ਉੱਪਰ ਅਧਿਆਪਕਾਂ ਨੂੰ ਵਿਦੇਸ਼ ਭੇਜਿਆ ਜਾਂਦਾ ਹੈ, ਉੱਥੇ ਉਹਨਾਂ ਨੂੰ ਬਿਹਤਰ Training ਦਵਾਈ ਜਾਂਦੀ ਹੈ ਔਰ ਉਸ ਤੋਂ ਬਾਅਦ ਉਸ Training ਨੂੰ ਪੰਜਾਬ ਦੇ ਵਿੱਚ ਭਿੰਨ ਭਿੰਨ ਤਰੀਕੇ ਦੇ ਨਾਲ ਲਾਗੂ ਕੀਤਾ ਜਾਂਦਾ ਹੈ। ਸਿੱਧੇ ਤੌਰ ਤੇ ਕੋਸ਼ਿਸ਼ ਇਸ ਕਰਕੇ ਹੈ ਕਿ ਪੰਜਾਬ ਦੇ ਵਿੱਚ ਸਕੂਲਾਂ ਦਾ ਜਿਹੜਾ ਸਰਕਾਰੀ ਸਕੂਲਾਂ ਦਾ ਸਿਸਟਮ ਹੈ ਉਸ ਨੂੰ ਸੁਧਾਰਿਆ ਜਾਏ, ਟੀਚਰਾਂ ਨੂੰ ਬਿਹਤਰ ਸਿੱਖਿਆ ਦਵਾਈ ਜਾਏ ਔਰ ਇਸੇ ਸਿੱਖਿਆ ਦੇ ਆਧਾਰ ਤੇ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ ਨੇ ਉਹਨਾਂ ਨੂੰ ਇੱਕ ਬਿਹਤਰ ਇਨਫਰਾਸਟ੍ਰਕਚਰ ਦੇ ਨਾਲ ਨਾਲ ਬਿਹਤਰ ਤਕਨੀਕ ਤੇ ਬਿਹਤਰ ਸਿੱਖਿਆ ਜਿਹੜੀ ਹੈ ਉਹ ਉਪਲਬਧ ਕਰਾਈ ਜਾਏ, ਤਾਂ ਕਿ ਉਹ ਬੱਚੇ ਜਿਹੜੇ ਨੇ ਇੱਥੇ ਸਿੱਖਿਆ ਹਾਸਲ ਕਰਕੇ ਆਪਣਾ ਭਵਿੱਖ ਜਿਹੜਾ ਉਹ ਉਜਵਲ ਕਰ ਸਕਣ। ਤੇ ਉਸੇ ਦੇ ਅੰਤਰਗਤ ਹੁਣ 72 ਅਧਿਆਪਕਾਂ ਦਾ ਇੱਕ ਹੋਰ ਜਿਹੜਾ ਕਹਿ ਸਕਦੇ ਹਾਂ ਕਿ ਕਾਫਲਾ ਉਹ ਹੁਣ ਸਿੱਧੇ ਤੌਰ ਤੇ ਫਿਨਲੈਂਡ ਜਾਂਦਾ ਨਜ਼ਰ ਆਏਗਾ। ਦੇਖਣ ਵਾਲੀ ਗੱਲ ਰਹੇਗੀ ਕਿ ਕਦੋਂ ਇਹਨਾਂ ਨੂੰ ਪੰਜਾਬ ਤੋਂ ਫਿਨਲੈਂਡ ਲਈ ਰਵਾਨਾ ਕੀਤਾ ਜਾਂਦਾ ਹੈ। ਜੀ।
ਧੰਨਵਾਦ ਵਨੀਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਵਨੀਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਪੰਜਾਬ ਦੇ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਅਧਿਆਪਕਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ Training ਮੁਹੱਈਆ ਕਰਵਾਉਣ ਲਈ ਫਿਨਲੈਂਡ ਦੀ ਯੂਨੀਵਰਸਿਟੀ ਆਫ ਤੁਰਕੂ ਵਿਖੇ ਭੇਜੇ ਜਾਣ ਵਾਲੇ 72 ਅਧਿਆਪਕਾਂ ਦੀ ਚੋਣ ਪ੍ਰਕਿਰਿਆ ਜਿਹੜੀ ਆ ਮੁਕੰਮਲ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਦੇ ਸਕੂਲ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਕਿ ਪ੍ਰਾਇਮਰੀ ਸਕੂਲ ਦੇ ਅਧਿਆਪਕਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ Training ਮੁਹੱਈਆ ਕਰਵਾਉਣ ਦਾ ਫੈਸਲਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ। ਜਿਨ੍ਹਾਂ ਪ੍ਰਾਇਮਰੀ ਅਧਿਆਪਕਾਂ ਦੀ ਇਸ Training ਲਈ ਚੋਣ ਹੋਈ ਹੈ ਤੇ ਉਹ 3 ਹਫ਼ਤਿਆਂ ਦੀ Training ਯੂਨੀਵਰਸਿਟੀ ਆਫ ਤੁਰਕੂ ਵਿਖੇ ਹਾਸਿਲ ਕਰਨਗੇ, ਜਿਸ ਤੋਂ ਬਾਅਦ ਉਹ ਆ ਕੇ ਇੱਥੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਇੱਕ ਬਿਹਤਰ ਸਿੱਖਿਆ ਦੇ ਸਕਣਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਹਾਂ ਭਾਵਨਾ। Punjab ਸਰਕਾਰ ਦੇ ਵੱਲੋਂ ਸਰਕਾਰੀ ਸਕੂਲਾਂ ਲਈ ਵੱਡਾ ਕਦਮ ਚੁੱਕਿਆ ਗਿਆ ਹੈ। ਪ੍ਰਾਇਮਰੀ ਸਕੂਲ ਦੇ ਅਧਿਆਪਕ ਫਿਨਲੈਂਡ ਦੇ ਵਿੱਚ Training ਲੈਣ ਲਈ ਜਾਣਗੇ। 72 ਅਧਿਆਪਕਾਂ ਦੀ ਇਹ ਜਿਹੜੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ ਤੇ ਹੁਣ ਇਹ ਅਧਿਆਪਕ ਜਿਹੜੇ ਉਹ Training ਲੈਣ ਲਈ ਫਿਨਲੈਂਡ ਦੇ ਵਿੱਚ ਜਾਣਗੇ, ਉੱਥੇ Training ਲੈਣਗੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਵਨੀਤ ਜੀ। ਵਨੀਤ, ਇਹ ਅਧਿਆਪਕ ਜਿਹੜੇ ਆ ਹੁਣ Training ਲੈਣ ਲਈ ਫਿਨਲੈਂਡ ਜਾਣਗੇ ਤੇ ਉੱਥੋਂ Training ਲੈ ਕੇ ਇੱਥੇ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਪੜ੍ਹਾ ਕੇ ਇੱਕ ਵਧੀਆ ਤੇ ਸਹੀ ਢੰਗ ਦੇ ਨਾਲ ਇੱਕ ਬੱਚਿਆਂ ਦਾ ਜੀਵਨ ਜਿਹੜਾ ਉਹ ਕਰਨਗੇ।
ਬਿਲਕੁਲ ਭਾਵਨਾ, ਦੇਖੋ ਜਿਸ ਢੰਗ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹ ਲਗਾਤਾਰ ਸਿੱਖਿਆ ਦੇ ਮਿਆਰ ਨੂੰ ਉੱਪਰ ਚੱਕਣ ਲਈ ਇਸ ਤਰ੍ਹਾਂ ਦੇ ਉਪਰਾਲੇ ਕਰਦੀ ਨਜ਼ਰ ਆ ਰਹੀ ਹੈ ਕਿ ਬਾਹਰਲੇ ਮੁਲਕਾਂ ਦੇ ਵਿੱਚ ਜਿਨ੍ਹਾਂ ਦਾ Education ਸਿਸਟਮ ਕਾਫੀ ਬਿਹਤਰ ਹੈ, ਉੱਥੇ ਪੰਜਾਬ ਦੇ ਜਿਹੜੇ ਟੀਚਰ ਨੇ, ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਨੂੰ ਭੇਜਿਆ ਜਾਂਦਾ ਹੈ, ਉਹਨਾਂ ਨੂੰ Training ਦਵਾਈ ਜਾਂਦੀ ਹੈ ਔਰ ਉਸ Training ਤੋਂ ਬਾਅਦ ਉਹ ਅਧਿਆਪਕ ਜਿਹੜੇ ਨੇ, ਉਹ ਪ੍ਰਿੰਸੀਪਲ ਜਿਹੜੇ ਨੇ, ਪੰਜਾਬ ਦੇ ਸਕੂਲਾਂ ਦੇ ਵਿੱਚ ਉਸੀ ਸਿੱਖਿਆ ਮਾਡਲ ਨੂੰ ਲਾਗੂ ਕਰਦੇ ਨੇ ਜਿਹੜੇ ਬਾਹਰ ਦੇ ਮੁਲਕਾਂ ਦੇ ਵਿੱਚ ਲਾਗੂ ਹੋ ਚੁੱਕੇ ਨੇ। ਹੁਣ ਵੀ ਜਿਹੜੀ ਸਾਡੇ ਕੋਲ ਜਾਣਕਾਰੀ ਹੈ, ਜਿਹੜੀ ਹਰਜੋਤ ਬੈਂਸ ਨੇ ਦੱਸੀ ਹੈ ਜਾਣਕਾਰੀ ਕਿ ਫਿਨਲੈਂਡ ਲਈ ਜਿਹੜੇ 72 ਟੀਚਰਾਂ ਦੀ ਜਾਣ ਦੀ ਪ੍ਰਕਿਰਿਆ ਸੀ ਉਹ ਮੁਕੰਮਲ ਹੋ ਚੁੱਕੀ ਹੈ। ਫਿਨਲੈਂਡ ਦੀ ਜਿਹੜੀ ਯੂਨੀਵਰਸਿਟੀ ਹੈ ਉੱਥੇ ਟੀਚਰ ਜਾਣਗੇ, ਉੱਥੇ Training ਲੈਣਗੇ ਔਰ ਉਸ ਤੋਂ ਬਾਅਦ ਆਹੀ ਦਿੱਤੀ ਹੋਈ Training ਜਿਹੜੀ ਹੈ ਪੰਜਾਬ ਦੇ ਸਕੂਲਾਂ ਦੇ ਵਿੱਚ ਇਹ ਬੱਚਿਆਂ ਨੂੰ ਆ ਕੇ ਸਿਖਾਉਣਗੇ, ਕਿਉਂਕਿ ਸਿੱਧੇ ਤੌਰ ਤੇ ਤਕਰੀਬਨ ਤਕਰੀਬਨ 600 ਤੋਂ ਵੱਧ ਜਿਹੜੇ ਅਧਿਆਪਕ ਨੇ ਉਹਨਾਂ ਨੇ ਫਿਨਲੈਂਡ ਲਈ ਜਿਹੜੀ Training ਹੋਣ ਵਾਲੀ ਸੀ ਉਸ ਲਈ ਅਪਲਾਈ ਕੀਤਾ ਸੀ, ਜਿਸ ਦੇ ਵਿੱਚ 72 ਜਿਹੜੇ ਟੀਚਰ ਨੇ, ਜਿਹੜੇ ਅਧਿਆਪਕ ਨੇ, ਉਹਨਾਂ ਨੂੰ ਫਾਈਨਲ ਕੀਤਾ ਗਿਆ। ਉਹਨਾਂ ਦੀ ਚੋਣ ਪ੍ਰਕਿਰਿਆ ਜਿਹੜੀ ਹੈ ਉਹ ਲਗਭਗ ਮੁਕੰਮਲ ਹੋ ਚੁੱਕੀ ਹੈ ਔਰ ਹੁਣ ਇੱਕ ਡੇਟ ਫਾਈਨਲ ਕੀਤੀ ਜਾਏਗੀ। ਉਸੀ ਡੇਟ ਦੇ ਅਨੁਸਾਰ 72 ਅਧਿਆਪਕ ਜਿਹੜੇ ਨੇ ਹੁਣ ਫਿਨਲੈਂਡ ਜਾਂਦੇ ਹੋਏ ਨਜ਼ਰ ਆਉਣਗੇ ਔਰ ਉੱਥੇ ਜਿਹੜੀ ਉੱਚ ਸਿੱਖਿਆ ਉਸ ਨੂੰ ਹਾਸਲ ਕਰਕੇ ਪੰਜਾਬ ਦੇ ਸਕੂਲਾਂ ਦੇ ਵਿੱਚ ਉੱਚ ਸਿੱਖਿਆ ਨੂੰ ਪੜ੍ਹਾਉਂਦੇ ਹੋਏ ਵੀ ਅਧਿਆਪਕ ਜਿਹੜੇ ਨੇ ਨਜ਼ਰ ਆਉਣਗੇ। ਔਰ ਪਿਛਲੇ ਕਾਫੀ ਸਮਾਂ ਤੋਂ ਇਸ ਤਰ੍ਹਾਂ ਦਾ ਜਿਹੜਾ ਇੱਕ ਮਾਹੌਲ ਹੈ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਸਰਕਾਰ ਦੀ ਤਰਫੋਂ ਆਪਣੇ ਖਰਚੇ ਦੇ ਉੱਪਰ ਅਧਿਆਪਕਾਂ ਨੂੰ ਵਿਦੇਸ਼ ਭੇਜਿਆ ਜਾਂਦਾ ਹੈ, ਉੱਥੇ ਉਹਨਾਂ ਨੂੰ ਬਿਹਤਰ Training ਦਵਾਈ ਜਾਂਦੀ ਹੈ ਔਰ ਉਸ ਤੋਂ ਬਾਅਦ ਉਸ Training ਨੂੰ ਪੰਜਾਬ ਦੇ ਵਿੱਚ ਭਿੰਨ ਭਿੰਨ ਤਰੀਕੇ ਦੇ ਨਾਲ ਲਾਗੂ ਕੀਤਾ ਜਾਂਦਾ ਹੈ। ਸਿੱਧੇ ਤੌਰ ਤੇ ਕੋਸ਼ਿਸ਼ ਇਸ ਕਰਕੇ ਹੈ ਕਿ ਪੰਜਾਬ ਦੇ ਵਿੱਚ ਸਕੂਲਾਂ ਦਾ ਜਿਹੜਾ ਸਰਕਾਰੀ ਸਕੂਲਾਂ ਦਾ ਸਿਸਟਮ ਹੈ ਉਸ ਨੂੰ ਸੁਧਾਰਿਆ ਜਾਏ, ਟੀਚਰਾਂ ਨੂੰ ਬਿਹਤਰ ਸਿੱਖਿਆ ਦਵਾਈ ਜਾਏ ਔਰ ਇਸੇ ਸਿੱਖਿਆ ਦੇ ਆਧਾਰ ਤੇ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ ਨੇ ਉਹਨਾਂ ਨੂੰ ਇੱਕ ਬਿਹਤਰ ਇਨਫਰਾਸਟ੍ਰਕਚਰ ਦੇ ਨਾਲ ਨਾਲ ਬਿਹਤਰ ਤਕਨੀਕ ਤੇ ਬਿਹਤਰ ਸਿੱਖਿਆ ਜਿਹੜੀ ਹੈ ਉਹ ਉਪਲਬਧ ਕਰਾਈ ਜਾਏ, ਤਾਂ ਕਿ ਉਹ ਬੱਚੇ ਜਿਹੜੇ ਨੇ ਇੱਥੇ ਸਿੱਖਿਆ ਹਾਸਲ ਕਰਕੇ ਆਪਣਾ ਭਵਿੱਖ ਜਿਹੜਾ ਉਹ ਉਜਵਲ ਕਰ ਸਕਣ। ਤੇ ਉਸੇ ਦੇ ਅੰਤਰਗਤ ਹੁਣ 72 ਅਧਿਆਪਕਾਂ ਦਾ ਇੱਕ ਹੋਰ ਜਿਹੜਾ ਕਹਿ ਸਕਦੇ ਹਾਂ ਕਿ ਕਾਫਲਾ ਉਹ ਹੁਣ ਸਿੱਧੇ ਤੌਰ ਤੇ ਫਿਨਲੈਂਡ ਜਾਂਦਾ ਨਜ਼ਰ ਆਏਗਾ। ਦੇਖਣ ਵਾਲੀ ਗੱਲ ਰਹੇਗੀ ਕਿ ਕਦੋਂ ਇਹਨਾਂ ਨੂੰ ਪੰਜਾਬ ਤੋਂ ਫਿਨਲੈਂਡ ਲਈ ਰਵਾਨਾ ਕੀਤਾ ਜਾਂਦਾ ਹੈ। ਜੀ।
ਧੰਨਵਾਦ ਵਨੀਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਵਨੀਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਪੰਜਾਬ ਦੇ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਅਧਿਆਪਕਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ Training ਮੁਹੱਈਆ ਕਰਵਾਉਣ ਲਈ ਫਿਨਲੈਂਡ ਦੀ ਯੂਨੀਵਰਸਿਟੀ ਆਫ ਤੁਰਕੂ ਵਿਖੇ ਭੇਜੇ ਜਾਣ ਵਾਲੇ 72 ਅਧਿਆਪਕਾਂ ਦੀ ਚੋਣ ਪ੍ਰਕਿਰਿਆ ਜਿਹੜੀ ਆ ਮੁਕੰਮਲ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਦੇ ਸਕੂਲ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਕਿ ਪ੍ਰਾਇਮਰੀ ਸਕੂਲ ਦੇ ਅਧਿਆਪਕਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ Training ਮੁਹੱਈਆ ਕਰਵਾਉਣ ਦਾ ਫੈਸਲਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ। ਜਿਨ੍ਹਾਂ ਪ੍ਰਾਇਮਰੀ ਅਧਿਆਪਕਾਂ ਦੀ ਇਸ Training ਲਈ ਚੋਣ ਹੋਈ ਹੈ ਤੇ ਉਹ 3 ਹਫ਼ਤਿਆਂ ਦੀ Training ਯੂਨੀਵਰਸਿਟੀ ਆਫ ਤੁਰਕੂ ਵਿਖੇ ਹਾਸਿਲ ਕਰਨਗੇ, ਜਿਸ ਤੋਂ ਬਾਅਦ ਉਹ ਆ ਕੇ ਇੱਥੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਇੱਕ ਬਿਹਤਰ ਸਿੱਖਿਆ ਦੇ ਸਕਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਹਾਂ ਭਾਵਨਾ। Punjab ਸਰਕਾਰ ਦੇ ਵੱਲੋਂ ਸਰਕਾਰੀ ਸਕੂਲਾਂ ਲਈ ਵੱਡਾ ਕਦਮ ਚੁੱਕਿਆ ਗਿਆ ਹੈ। ਪ੍ਰਾਇਮਰੀ ਸਕੂਲ ਦੇ ਅਧਿਆਪਕ ਫਿਨਲੈਂਡ ਦੇ ਵਿੱਚ Training ਲੈਣ ਲਈ ਜਾਣਗੇ। 72 ਅਧਿਆਪਕਾਂ ਦੀ ਇਹ ਜਿਹੜੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ ਤੇ ਹੁਣ ਇਹ ਅਧਿਆਪਕ ਜਿਹੜੇ ਉਹ Training ਲੈਣ ਲਈ ਫਿਨਲੈਂਡ ਦੇ ਵਿੱਚ ਜਾਣਗੇ, ਉੱਥੇ Training ਲੈਣਗੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਵਨੀਤ ਜੀ। ਵਨੀਤ, ਇਹ ਅਧਿਆਪਕ ਜਿਹੜੇ ਆ ਹੁਣ Training ਲੈਣ ਲਈ ਫਿਨਲੈਂਡ ਜਾਣਗੇ ਤੇ ਉੱਥੋਂ Training ਲੈ ਕੇ ਇੱਥੇ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਪੜ੍ਹਾ ਕੇ ਇੱਕ ਵਧੀਆ ਤੇ ਸਹੀ ਢੰਗ ਦੇ ਨਾਲ ਇੱਕ ਬੱਚਿਆਂ ਦਾ ਜੀਵਨ ਜਿਹੜਾ ਉਹ ਕਰਨਗੇ।
ਬਿਲਕੁਲ ਭਾਵਨਾ, ਦੇਖੋ ਜਿਸ ਢੰਗ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹ ਲਗਾਤਾਰ ਸਿੱਖਿਆ ਦੇ ਮਿਆਰ ਨੂੰ ਉੱਪਰ ਚੱਕਣ ਲਈ ਇਸ ਤਰ੍ਹਾਂ ਦੇ ਉਪਰਾਲੇ ਕਰਦੀ ਨਜ਼ਰ ਆ ਰਹੀ ਹੈ ਕਿ ਬਾਹਰਲੇ ਮੁਲਕਾਂ ਦੇ ਵਿੱਚ ਜਿਨ੍ਹਾਂ ਦਾ Education ਸਿਸਟਮ ਕਾਫੀ ਬਿਹਤਰ ਹੈ, ਉੱਥੇ ਪੰਜਾਬ ਦੇ ਜਿਹੜੇ ਟੀਚਰ ਨੇ, ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਨੂੰ ਭੇਜਿਆ ਜਾਂਦਾ ਹੈ, ਉਹਨਾਂ ਨੂੰ Training ਦਵਾਈ ਜਾਂਦੀ ਹੈ ਔਰ ਉਸ Training ਤੋਂ ਬਾਅਦ ਉਹ ਅਧਿਆਪਕ ਜਿਹੜੇ ਨੇ, ਉਹ ਪ੍ਰਿੰਸੀਪਲ ਜਿਹੜੇ ਨੇ, ਪੰਜਾਬ ਦੇ ਸਕੂਲਾਂ ਦੇ ਵਿੱਚ ਉਸੀ ਸਿੱਖਿਆ ਮਾਡਲ ਨੂੰ ਲਾਗੂ ਕਰਦੇ ਨੇ ਜਿਹੜੇ ਬਾਹਰ ਦੇ ਮੁਲਕਾਂ ਦੇ ਵਿੱਚ ਲਾਗੂ ਹੋ ਚੁੱਕੇ ਨੇ। ਹੁਣ ਵੀ ਜਿਹੜੀ ਸਾਡੇ ਕੋਲ ਜਾਣਕਾਰੀ ਹੈ, ਜਿਹੜੀ ਹਰਜੋਤ ਬੈਂਸ ਨੇ ਦੱਸੀ ਹੈ ਜਾਣਕਾਰੀ ਕਿ ਫਿਨਲੈਂਡ ਲਈ ਜਿਹੜੇ 72 ਟੀਚਰਾਂ ਦੀ ਜਾਣ ਦੀ ਪ੍ਰਕਿਰਿਆ ਸੀ ਉਹ ਮੁਕੰਮਲ ਹੋ ਚੁੱਕੀ ਹੈ। ਫਿਨਲੈਂਡ ਦੀ ਜਿਹੜੀ ਯੂਨੀਵਰਸਿਟੀ ਹੈ ਉੱਥੇ ਟੀਚਰ ਜਾਣਗੇ, ਉੱਥੇ Training ਲੈਣਗੇ ਔਰ ਉਸ ਤੋਂ ਬਾਅਦ ਆਹੀ ਦਿੱਤੀ ਹੋਈ Training ਜਿਹੜੀ ਹੈ ਪੰਜਾਬ ਦੇ ਸਕੂਲਾਂ ਦੇ ਵਿੱਚ ਇਹ ਬੱਚਿਆਂ ਨੂੰ ਆ ਕੇ ਸਿਖਾਉਣਗੇ, ਕਿਉਂਕਿ ਸਿੱਧੇ ਤੌਰ ਤੇ ਤਕਰੀਬਨ ਤਕਰੀਬਨ 600 ਤੋਂ ਵੱਧ ਜਿਹੜੇ ਅਧਿਆਪਕ ਨੇ ਉਹਨਾਂ ਨੇ ਫਿਨਲੈਂਡ ਲਈ ਜਿਹੜੀ Training ਹੋਣ ਵਾਲੀ ਸੀ ਉਸ ਲਈ ਅਪਲਾਈ ਕੀਤਾ ਸੀ, ਜਿਸ ਦੇ ਵਿੱਚ 72 ਜਿਹੜੇ ਟੀਚਰ ਨੇ, ਜਿਹੜੇ ਅਧਿਆਪਕ ਨੇ, ਉਹਨਾਂ ਨੂੰ ਫਾਈਨਲ ਕੀਤਾ ਗਿਆ। ਉਹਨਾਂ ਦੀ ਚੋਣ ਪ੍ਰਕਿਰਿਆ ਜਿਹੜੀ ਹੈ ਉਹ ਲਗਭਗ ਮੁਕੰਮਲ ਹੋ ਚੁੱਕੀ ਹੈ ਔਰ ਹੁਣ ਇੱਕ ਡੇਟ ਫਾਈਨਲ ਕੀਤੀ ਜਾਏਗੀ। ਉਸੀ ਡੇਟ ਦੇ ਅਨੁਸਾਰ 72 ਅਧਿਆਪਕ ਜਿਹੜੇ ਨੇ ਹੁਣ ਫਿਨਲੈਂਡ ਜਾਂਦੇ ਹੋਏ ਨਜ਼ਰ ਆਉਣਗੇ ਔਰ ਉੱਥੇ ਜਿਹੜੀ ਉੱਚ ਸਿੱਖਿਆ ਉਸ ਨੂੰ ਹਾਸਲ ਕਰਕੇ ਪੰਜਾਬ ਦੇ ਸਕੂਲਾਂ ਦੇ ਵਿੱਚ ਉਹ ਉੱਚ ਸਿੱਖਿਆ ਨੂੰ ਪੜ੍ਹਾਉਂਦੇ ਹੋਏ ਵੀ ਅਧਿਆਪਕ ਜਿਹੜੇ ਨੇ ਨਜ਼ਰ ਆਉਣਗੇ। ਔਰ ਪਿਛਲੇ ਕਾਫੀ ਸਮਾਂ ਤੋਂ ਇਸ ਤਰ੍ਹਾਂ ਦਾ ਜਿਹੜਾ ਇੱਕ ਮਾਹੌਲ ਹੈ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਿਆ।
ਜਿੱਥੇ ਸਰਕਾਰ ਦੀ ਤਰਫੋਂ ਆਪਣੇ ਖਰਚੇ ਦੇ ਉੱਪਰ ਅਧਿਆਪਕਾਂ ਨੂੰ ਵਿਦੇਸ਼ ਭੇਜਿਆ ਜਾਂਦਾ ਹੈ, ਉੱਥੇ ਉਹਨਾਂ ਨੂੰ ਬਿਹਤਰ ਟ੍ਰੇਨਿੰਗ ਦਵਾਈ ਜਾਂਦੀ ਹੈ ਔਰ ਉਸ ਤੋਂ ਬਾਅਦ ਉਸ ਟ੍ਰੇਨਿੰਗ ਨੂੰ ਪੰਜਾਬ ਦੇ ਵਿੱਚ ਭਿੰਨ ਭਿੰਨ ਤਰੀਕੇ ਦੇ ਨਾਲ ਲਾਗੂ ਕੀਤਾ ਜਾਂਦਾ ਹੈ। ਸਿੱਧੇ ਤੌਰ ਤੇ ਕੋਸ਼ਿਸ਼ ਇਸ ਕਰਕੇ ਹੈ ਕਿ ਪੰਜਾਬ ਦੇ ਵਿੱਚ ਸਕੂਲਾਂ ਦਾ ਜਿਹੜਾ ਸਰਕਾਰੀ ਸਕੂਲਾਂ ਦਾ ਸਿਸਟਮ ਹੈ, ਉਸ ਨੂੰ ਸੁਧਾਰਿਆ ਜਾਏ, ਟੀਚਰਾਂ ਨੂੰ ਬਿਹਤਰ ਸਿੱਖਿਆ ਦਵਾਈ ਜਾਏ ਔਰ ਇਸੇ ਸਿੱਖਿਆ ਦੇ ਆਧਾਰ ਤੇ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ ਨੇ, ਉਹਨਾਂ ਨੂੰ ਇੱਕ ਬਿਹਤਰ ਇਨਫਰਾਸਟ੍ਰਕਚਰ ਦੇ ਨਾਲ ਨਾਲ ਬਿਹਤਰ ਤਕਨੀਕ ਤੇ ਬਿਹਤਰ ਸਿੱਖਿਆ ਜਿਹੜੀ ਹੈ ਉਹ ਉਪਲਬਧ ਕਰਾਈ ਜਾਏ, ਤਾਂ ਕਿ ਉਹ ਬੱਚੇ ਜਿਹੜੇ ਨੇ ਇੱਥੇ ਸਿੱਖਿਆ ਹਾਸਲ ਕਰਕੇ ਆਪਣਾ ਭਵਿੱਖ ਜਿਹੜਾ ਉਹ ਉਜਵਲ ਕਰ ਸਕਣ। ਤੇ ਉਸੇ ਦੇ ਅੰਤਰਗਤ ਹੁਣ 72 ਅਧਿਆਪਕਾਂ ਦਾ ਇੱਕ ਹੋਰ ਜਿਹੜਾ ਕਹਿ ਸਕਦੇ ਹਾਂ ਕਿ ਕਾਫਲਾ ਉਹ ਹੁਣ ਸਿੱਧੇ ਤੌਰ ਤੇ ਫਿਨਲੈਂਡ ਜਾਂਦਾ ਨਜ਼ਰ ਆਏਗਾ। ਦੇਖਣ ਵਾਲੀ ਗੱਲ ਰਹੇਗੀ ਕਿ ਕਦੋਂ ਇਹਨਾਂ ਨੂੰ ਪੰਜਾਬ ਤੋਂ ਫਿਨਲੈਂਡ ਲਈ ਰਵਾਨਾ ਕੀਤਾ ਜਾਂਦਾ ਹੈ। ਜੀ।
ਧੰਨਵਾਦ ਵਨੀਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਵਨੀਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਪੰਜਾਬ ਦੇ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਅਧਿਆਪਕਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ ਟ੍ਰੇਨਿੰਗ ਮੁਹੱਈਆ ਕਰਵਾਉਣ ਲਈ ਫਿਨਲੈਂਡ ਦੀ ਯੂਨੀਵਰਸਿਟੀ ਆਫ ਤੁਰਕੂ ਵਿਖੇ ਭੇਜੇ ਜਾਣ ਵਾਲੇ 72 ਅਧਿਆਪਕਾਂ ਦੀ ਚੋਣ ਪ੍ਰਕਿਰਿਆ ਜਿਹੜੀ ਆ ਮੁਕੰਮਲ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਦੇ ਸਕੂਲ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਕਿ ਪ੍ਰਾਇਮਰੀ ਸਕੂਲ ਦੇ ਅਧਿਆਪਕਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ ਟ੍ਰੇਨਿੰਗ ਮੁਹੱਈਆ ਕਰਵਾਉਣ ਦਾ ਫੈਸਲਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ। ਜਿਨ੍ਹਾਂ ਪ੍ਰਾਇਮਰੀ ਅਧਿਆਪਕਾਂ ਦੀ ਇਸ ਟ੍ਰੇਨਿੰਗ ਲਈ ਚੋਣ ਹੋਈ ਹੈ ਤੇ ਉਹ 3 ਹਫ਼ਤਿਆਂ ਦੀ ਟ੍ਰੇਨਿੰਗ ਯੂਨੀਵਰਸਿਟੀ ਆਫ ਤੁਰਕੂ ਵਿਖੇ ਹਾਸਿਲ ਕਰਨਗੇ, ਜਿਸ ਤੋਂ ਬਾਅਦ ਉਹ ਆ ਕੇ ਇੱਥੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਇੱਕ ਬਿਹਤਰ ਸਿੱਖਿਆ ਦੇ ਸਕਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਹਾਂ ਭਾਵਨਾ। Punjab ਸਰਕਾਰ ਦੇ ਵੱਲੋਂ ਸਰਕਾਰੀ ਸਕੂਲਾਂ ਲਈ ਵੱਡਾ ਕਦਮ ਚੁੱਕਿਆ ਗਿਆ ਹੈ। ਪ੍ਰਾਇਮਰੀ ਸਕੂਲ ਦੇ ਅਧਿਆਪਕ ਫਿਨਲੈਂਡ ਦੇ ਵਿੱਚ ਟ੍ਰੇਨਿੰਗ ਲੈਣ ਲਈ ਜਾਣਗੇ। 72 ਅਧਿਆਪਕਾਂ ਦੀ ਇਹ ਜਿਹੜੀ ਪ੍ਰਕਿਰਿਆ